ਜੀਨਾ ਨੰਤਰਪੁਰ ਗੁਰਬਾਜ ਸਿੰਘ ਸਰਪੰਚ ਪਿੰਡ ਜਿਬੜਾ ਵਾਲੀ ਜਿਲ੍ਹਾ ਖੇਰੀ ਮੁਕਸਰ ਸਾਹਿਬ ਸਰ ਜਿੰਦੇ ਆਪ ਨੂੰ ਲੈ ਕੇ ਕੋਈ ਰਿਪੋਰਟ ਆਉਂਦੀ ਹੈ ਕਿ ਜਿੰਦੇ ਜਿਹੜੇ ਨੰਨੇ ਟਾਈਂਕੋ ਬਰਿਮਾਣੀਆਂ ਨਾਲਾਂ ਅੰਨੇ ਸਮੇਂ ਤੋਂ ਰੁਕੀਆਂ ਹੋਈਆਂ ਨੇ ਕਾਫੀ ਸਰਪੰਚ ਚਾ ਚੁੱਕੀਆਂ ਆ ਕੋਕਾਸ ਫਿਰੇ ਚੜਦ ਰ ਨਜ਼ਰ ਆ ਰਿਹਾ ਕੀ ਕੰਮ ਕਰੀਬ 8 ਮਹੀਨੇ ਹੋ ਗਏ ਜੀ ਸਾਡੀ ਪੰਚਾਇਤ ਬਣੀ ਨੂੰ 8 ਮਹੀਨਿਆਂ ਦੌਰਾਨ ਜਿਹੜੇ 40 ਸਾਲ ਤੋਂ ਪੁਰਾਣੀਆਂ ਗਲੀਆਂ ਪਈਆਂ ਸੀਗਾ ਉਹ ਅਸੀਂ ਸਾਡੇ ਕੈਬਨਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦੀ ਅਸ਼ੀਰਵਾਦ ਦੇ ਨਾਲ ਬਹੁਤ ਜਲਦੀ ਪੂਰੀਆਂ ਕਰਤੀਆਂ 35 35 ਫੁੱਟ ਚੌੜੀਆਂ ਤੇ 12 1200 ਫੁੱਟ ਲੰਮੀਆਂ ਗਲੀਆਂ ਤੇ ਤਕਰੀਬਨ ਦੋ ਤਿੰਨ ਗਲੀਆਂ ਸਾਡੀਆਂ ਹੋਰ ਐ ਮੇਨ ਜਿਹੜੀਆਂ ਬਣਨ ਵਾਲੀਆਂ ਉਹ ਉਹ ਉਹਨਾਂ ਦੀ ਖਾਤਰ ਅਸੀਂ ਭੈਣ ਜੀ ਪਾਸੋਂ ਜਾ ਕੇ ਠੰਡ ਲੈ ਕੇ ਉਹ ਵੀ ਜਲਦੀ ਸਿਰ ਕਰਕੇ ਪਿੰਡ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ ਇਹ ਲੰਦਾ ਕਿ ਜ਼ਿਲ੍ਹੇ ਦੇ ਵਿੱਚ ਪਹਿਲੇ ਮੰਤਰੀ ਜੀ ਇਸ ਪਿੰਡ ਨੂੰ ਸਪੋਰਟ ਦੇ ਰਹੇ ਆ ਜਾਂ ਹੋਰ ਵੀ ਪਿੰਡ ਵਾਲਿਆਂ ਨੇ ਭਾਈ ਚਾਹ ਦੀਆਂ ਅੰਡਵਸ ਕਰੀਆਂ ਜਿਹੜਾ ਨੰਬਰ ਜਦੋਂ ਨਿਕਲ ਆਪਾਂ ਪਤਾ ਨਹੀਂ ਨਹੀਂ ਜੀ ਜਿਹੜੇ ਸਾਡੇ ਕੈਬਨ ਮੰਤਰੀ ਹੈ ਡਾਕਟਰ ਬਜੀਤ ਕੌਰ ਜੀ ਉਹ ਤਕਰੀਬਨ ਸਾਡੇ 40 ਸਾਲ ਤੋਂ ਹੁਣ ਵੇਖਣ ਚ ਆਇਆ ਹੈ ਕਿ ਪਹਿਲੇ ਮੰਤਰੀ ਹੈ ਜਿਹੜੇ ਹਰ ਪਿੰਡ ਦੇ ਹਰ ਪਰਵਾਰ ਨਾਲ ਪੂਰਾ ਟੱਚ ਹੋਏ ਨੇ ਭਾਵੇਂ ਉਹਨਾਂ ਦੇ ਕੋਲੇ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਜਾ ਕੇ ਸਾਡੇ ਕੰਮ ਦੀ ਖਾਤਰ ਜਾ ਕੇ ਕਹਿੰਦਾ ਉਹ ਉਹਨਾਂ ਨੂੰ ਨਾ ਨਹੀਂ ਕਰ ਦੇਗੇ ਤੇ ਔਰ ਅਸੀਂ ਕਰਮਾਂ ਵਾਲੇ ਅੱਜ ਇਹਨਾਂ ਨੂੰ ਸਾਨੂੰ ਇਹੋ ਜਿਹੀ ਮੰਤਰੀ ਸਾਹਿਬ ਮਿਲੇ ਨੇ ਬਿਨਾ ਭੇਤ ਭਾਉ ਤੋਂ ਕੰਮ ਕਰ ਰਹੇ ਨੇ ਇਹ ਤੇ ਇਹਦੇ ਵਿੱਚ ਪਾਰਟੀਆਂ ਵਾਲਿਆਂ ਨੂੰ ਲੈ ਕੇ ਵੀ ਕੰਮ ਦੇ ਕੰਮ ਚਲਕਾਤਾ ਹੋਣੀਆਂ ਕੀ ਲੱਗਦਾ ਕੀ ਇਹਦੇ ਵਿੱਚ ਹੈ ਕੁਛ ਇਹਦਾ ਨਹੀਂ ਜੀ ਜਦੋਂ ਤੋਂ ਅਸੀਂ ਸਰਪੰਚ ਬਣਿਆ ਸਾਨੂੰ ਨਾਕ ਤੇ ਵਿਰੋਧੀ ਧਿਰ ਵਾਲੇ ਨੇ ਪਰੇਸ਼ਾਨ ਕੀਤਾ ਤੇ ਨਾ ਹੀ ਕੋਈ ਸਾਨੂੰ ਇਸ ਚੀਜ਼ ਦਾ ਕੋਈ ਰਿੱਕਾ ਪਿਆ। ਜੀ ਲਾਸਟ ਵਾਰ ਜਿਹੜੀ ਕਿ ਹੁਣ ਕੁਝ ਸਮਾਜਕਾਰ ਦਾ ਜੋ ਰੈਸਟ ਹੈ ਜਿਹੜੀ ਹੁਣ ਅੱਗੇ ਕੀ ਲੱਗਦਾ ਕਿ ਉਹਨਾਂ ਦਾ ਸਮਾਜ ਆਮ ਆਦਮੀ ਪਾਰਟੀ ਦਾ ਤੁਹਾਡਾ ਸੰਤਾਇਨ ਉਹ ਜਿਹੜੀ ਜੀ ਅਸੀਂ ਕਹਿੰਦੇ ਸਾਡੇ ਮੁੱਖ ਮੰਤਰੀ ਸਤਿ ਭਗਵੰਸ ਸਿੰਘ ਜੀ ਮਾਨ ਦਿਨ ਰਾਤ ਮਿਹਨਤ ਕਰੀ ਜਾਂਦੇ ਐ ਔਰ ਹਰ ਤਕਰੀਬਾ ਉਹਨੇ ਜਿਹੜੀ ਉਹਨੇ ਚੋਣ ਮੈਨੂੰ ਵਿੱਚ ਵਿੱਚ ਕੀਤਾ ਸੀਗਾ ਸਾਰੇ ਵਾਦੇ ਪੂਰੇ ਕਰੀ ਜਾਂਦੇ ਐ ਮੈਨੂੰ ਲੱਗਦਾ ਇੱਕ ਬੀਬੀਆਂ ਦਾ ਰਹਿ ਗਿਆ ਮਸਲਾ ਉਹ 1100 ਰੁਪਏ ਵਾਲਾ ਉਹ ਵੀ ਲੱਗਦਾ ਸਾਨੂੰ ਦਿਵਾਲੀ ਤੱਕ ਮਾਨ ਸਾਹਿਬ ਉਹ ਪੂਰਾ ਕਰ ਦੇਣਗੇ ਤੇ ਸਾਡੀ ਪਾਰਟੀ 100 ਪਲੱਸ ਸੀਟਾਂ ਲੈ ਕੇ ਦੁਬਾਰਾ ਸਰਕਾਰ ਬਣਾ ਦੇਣੀ ਕੀ ਲੰਦਾ ਨਸ਼ਿਆਂ ਨੂੰ ਲੈ ਕੇ ਕੂਰੋਖਾਨ ਹੁੰਦਾ ਨਸ਼ਿਆਂ ਨੂੰ ਲੈ ਕੇ ਜੀ ਹੁਣ ਮੈਨੂੰ ਲੱਗਦਾ ਵੀ 80 85 ਫਰੰਟ ਪਿੰਡਾਂ ਦੇ ਵਿੱਚ ਇਸ ਚੀਜ਼ ਦੀ ਥਾਂ ਬੈ ਚੁੱਕੀ ਆ ਮੇਰੇ ਪਿੰਡ ਚ ਇਹ ਤੋਂ ਪਹਿਲਾਂ ਬਹੁਤ ਨਸ਼ਾ ਹੁੰਦਾ ਸੀਗਾ ਦੋ ਤਿੰਨ ਜਿਹੜੇ ਮੇਨ ਬੰਦੇ ਸੀਗੇ ਉਹਨਾਂ ਦੇ ਮੈਂ ਆਪ ਖੁਦ ਜਾ ਕੇ ਨਸ਼ੇ ਛਡਵਾ ਕੇ ਆਇਆ ਤੇ ਨਸ਼ੇ ਦੀ ਪੂਰੀ ਠੱਲ ਆ ਜੀ ਇਸ ਤੋਂ ਵੱਧ ਕੋਈ ਵੀ ਸਰਕਾਰ ਇੰਨਾ ਪ੍ਰਾਲਾ ਨਹੀਂ ਕਰ ਸਕਦੀ ਜਿੰਨਾ ਸਾਡੀ ਸਰਕਾਰ ਕਰ ਰਹੀ ਹੈ ਜਿਵੇਂ ਪਿੰਡਾਂ ਦੇ ਵਿੱਚ ਸਰਪੰਚਾਂ ਵੱਲੋਂ ਗਰੁੱਪ ਬਣਾਏ ਗਿਆ ਨਸ਼ੀ ਰੋਕਥਾਮ ਨੂੰ ਆਪ ਵੀ ਦੇ ਪਿੰਡਾਂ ਵਿੱਚ ਗਰੁੱਪ ਬਣਾਇਆ ਗਿਆ ਹਾਂਜੀ ਅਸੀਂ ਆਪਣੀ ਟੀਮ ਤਿਆਰ ਕੀਤੀ ਹੈ ਜੋ ਸਾਨੂੰ ਪਤਾ ਲੱਗਦਾ ਅਸੀਂ ਉਹਨਾਂ ਦਾ ਨਾਲ ਦੀ ਨਾਲ ਪੁਲਿਸ ਡਾਇਰੈਕਸ਼ਨ ਨਾਲ ਗੱਲ ਕਰਕੇ ਉਹਨਾਂ ਨੂੰ ਨਸ਼ੇ ਛੱਡਣ ਵਾਸਤੇ ਵੇਅਰ ਕਰਦੇ ਹਾਂ ਔਰ ਨਕੀਜੀ ਰੋਕਥਾਮ ਤੋਂ ਵੀ ਪੂਰਾ ਕੰਟਰੋਲ ਕੀਤਾ ਹੋਇਆ ਜੀ ਜ਼ਿਲ੍ਹਾ ਪ੍ਰਸ਼ਾਸਨ ਆਪ ਵੀ ਦਰਸਾ ਦਿ ਰਿਹਾ ਪੂਰਾ ਸਾਥ ਦੇ ਰਿਹਾ ਜੀ ਸਾਡੇ ਜੁੜਾ ਮੁਹੀ ਐਸਐਲਪੀ ਸਾਹਿਬ ਦੇ ਆਦੇਸ਼ ਹਸਤਪਰਕ ਸਾਡੇ ਐਸਐਚਓ ਸਾਧਰਸ਼ਨ ਸਿੰਘ ਬਹੁਤ ਵਧੀਆ ਕੰਮ ਕਰ ਰਹੇ ਹੈ ਜੀ ਨੇੜੇ ਦੀ ਮੰਗ ਕਾਜ ਤੇ ਸਕੂਲ ਨੂੰ ਲੈ ਕੇ ਕੀ ਕਰ ਰਹੇ ਇਹ ਮੇਰੀ ਆਪ ਜੀ ਨਾਲ ਪਹਿਲਾਂ ਵੀ ਡਿਬੇਟ 'ਚ ਗੱਲ ਹੋਈ ਸੀ ਵੀ ਸਾਡੇ ਜਿਹੜੇ ਨੇੜੇ ਜਿਹੜੇ 5-6 ਪਿੰਡ ਆ ਜੀ ਇਹਨਾਂ ਦੇ ਵਿੱਚ ਗਰੀਬ ਬੱਚੇ ਜ਼ਿਆਦਾ ਜੀ ਮੇਰੇ ਪਿੰਡ ਦਾ ਫ਼ਮੀਲਾ ਸਕੂਲ ਆ ਜੀ ਮੇਰੇ ਪਿੰਡ ਦੇ ਸਕੂਲ ਨੂੰ ਅਪਗ੍ਰੇਡ ਕਰਕੇ ਸਾਡੇ ਪਿੰਡ ਨੂੰ ਇੱਕ ਕਾਲਜ ਦਿੱਤਾ ਜਾਵੇ ਸਾਡੇ ਕੋਲੇ ਪੰਚਾਇਤ ਦੀ ਜ਼ਮੀਨ ਹੈਗੀ ਹੈ ਜੀ ਜੇ ਪੰਜਾਬ ਸਰਕਾਰ ਚਾਹੇਗੀ ਤੇ ਤਿੰਨ ਚਾਰ ਕਿੱਲੇ ਜਿੰਨੀ ਜ਼ਮੀਨ ਅਸੀਂ ਦੇਵਾਂਗੇ ਤੇ ਸਾਡੇ ਪਿੰਡ ਨੂੰ ਇੱਕ ਐਜੂਕੇਸ਼ਨ ਦੀ ਹੱਬ ਬਣਾਇਆ ਜਾਵੇ ਤਾਂ ਜੋ ਨੇੜੇ-ਜਿਹੜੇ ਦੇ ਪਿੰਡਾਂ ਦੇ ਬੱਚੇ ਇੱਥੇ ਆ ਕੇ ਪੜ੍ਹ ਸਕਣ ਕਿਉਂਕਿ ਮੁਕਸਰ ਸਾਹਿਬ ਦੇ ਜਿੰਨੇ ਕਾਲਜ ਆ ਜੀ ਸਾਡੇ ਪਿੰਡ ਤੋਂ 16 ਕਿਲੋਮੀਟਰ ਦੂਰ ਹਨ ਅਤੇ ਉਹਨਾਂ ਦਾ ਉੱਥੇ ਬੱਚਿਆਂ ਨੂੰ ਜਾਣਾ ਬਹੁਤ ਔਖਾ ਕਾਲਜ ਸ਼ਹਿਰ ਦੇ ਪਰਲੇ ਪਾਸੇ ਐ ਇਹ ਮੇਰੀ ਪੁਰਜ਼ੋਰ ਅਪੀਲ ਹੈ ਮਾਨ ਸਾਹਿਬ ਅੱਗੇ ਵੀ ਸਾਡੇ ਸਕੂਲ ਨੂੰ ਪਿੰਡ ਨੂੰ ਇੱਕ ਵਧੀਆ ਜਿਹਾ ਪਲੱਸ 2 ਦਾ ਸਕੂਲ ਅਤੇ ਕਾਲਜ ਦਿੱਤਾ ਜਾਵੇ ਜੀ ਲੜਕੀਆਂ ਵਾਸਤੇ ਸਰ ਕੀ ਨਾਮ ਤੁਹਾਡਾ ਕਿੱਥੋਂ ਰਹਿਣਾ ਹੈ ਮੇਰਾ ਨਾਮ ਬਲਜਿੰਦਰ ਸਿੰਘ ਜੀ ਪਿੰਡ ਚੁਬੜਾਂ ਵਾਲੀ ਜ਼ਿਲ੍ਹਾ ਸ੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਜੀ ਪਿੰਡ ਦੇ ਸਰਪੰਚ ਤੋਂ ਲੋਕ ਆਪਾਸ ਕੀਤਾ ਜਾ ਰਿਹਾ ਹੈ ਕਿ ਬੱਚੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਹੁਤ ਵਧੀਆ ਵਿਕਾਸ ਕਰ ਰਹੀ ਬਹੁਤ ਹੀ ਵਧੀਆ ਅੱਜ ਤੋਂ 40-40 ਸਾਲ ਪੁਰਾਣੀਆਂ ਘੜੀਆਂ ਰੁਕੀਆਂ ਸੀ ਉਹ ਬਣ ਕੇ ਮੁਕੰਮਲ ਹੋ ਚੁੱਕੀਆਂ ਜੀ ਕੋਈ ਭੇਦਭਾਵ ਤੋਂ ਉੱਪਰ ਉੱਠ ਕੇ ਬਹੁਤ ਵਧੀਆ ਕੰਮ ਕਰ ਰਿਹਾ ਜੀ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੋ ਕਿ ਸਾਡੀ ਕੈਬਨਿਟ ਮੰਤਰੀ ਭੈਣ ਜੀ ਡਾਕਟਰ ਬਲਜੀਤ ਕੌਰ ਜੀ ਦੇ ਸਹਿਯੋਗ ਨਾਲ ਬਹੁਤ ਵਧੀਆ ਕੰਮ ਕਰ ਰਹੇ ਪਿੰਡ ਦੇ ਸਕੂਲ ਨੂੰ ਲੈ ਕੇ ਸਕੂਲ ਜੀ ਸਾਡੇ 10ਵੀਂ ਪੱਲੇ ਦਾ ਸਕੂਲ ਹੈ ਜੀ 10ਵੀਂ ਤੱਕ ਦਾ ਸਕੂਲ ਆ ਆਸ-ਪਾਸ ਦੇ ਜਿਹੜੇ ਬੱਚੇ ਇੱਥੇ ਪੜ੍ਹਦੇ ਆ 10ਵੀਂ ਤੋਂ ਬਾਅਦ ਖਾਸ ਕਰਕੇ ਲੜਕੀਆਂ 90% ਲੜਕੀਆਂ ਘਰੇ ਬੈਠ ਜਾਂਦੀਆਂ ਔਰ ਆਸ-ਪਾਸੇ ਕੋਈ ਵੱਡਾ ਕਾਲਜ ਹੈ ਨਹੀਂ ਗਾ ਨੇੜੇ ਮੁਕਸਰਾ ਦੂਰ ਪਿਆ ਜਾਂਦਾ ਔਰ ਫਿਰ ਬੱਚੀਆਂ ਤਾਂ ਰਹਿ ਜਾਂਦੀਆਂ ਪੜਨ ਵਾਲੀਆਂ ਉਹਦਾ ਘਰ ਅੱਜੀ ਬੈਠ ਜਾਂਦਾ ਜੀ ਤੇ ਸਾਡੀ ਮੰਗ ਇਹ ਆ ਸਰਕਾਰ ਵੱਗੇ ਭਵਨ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਅੱਗੇ ਕਿ ਸਾਨੂੰ ਇੱਥੇ ਇੱਕ ਕੁੜੀਆਂ ਦਾ ਕਾਲਜ ਬਣਾ ਕੇ ਦਿੱਤਾ ਜਾਵੇ ਬਹੁਤ ਵਧੀਆ ਕਾਲਜ ਹੋਵੇ ਹਾਂਜੀ ਸਰ ਇੱਕ ਪਿੰਡ ਦੇ ਵਿੱਚ ਕਮਰਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦਾ ਹਾਂ ਕਿ ਕਿੰਨੇ ਕਮਰੇ ਬਣ ਚੁੱਕੇ ਗਏ ਦਰ ਵਿੱਚ ਕਮਰੇ ਕਮਰੇ ਸਰ 100 ਪਲੱਸ ਬਣ ਚੁੱਕੇ ਆ 100 ਪਲੱਸ ਤਿਆਰ ਹੋ ਚੁੱਕੇ ਆ ਜੋ ਰਹਿ ਗਏ ਉਹਨਾਂ ਨੂੰ ਵੀ ਸਰਪੰਨ ਸਾਹਿਬ ਜ਼ਰੂਰ ਨੇ ਪ੍ਰਚਾਲਣਗੇ ਇੰਨਾ ਦੇ ਟੈਨ ਲੱਗਦੀ ਆ ਜੇ ਕਮਰੇ 100 ਪਲੱਸ ਹੋ ਗਏ ਨਾ ਟੋਟੇ ਪਿੰਡ ਦੇ ਸਰ ਤਕਰੀਬਨ ਡਾਕਟਰ ਬਲਜੀਤ ਕੌਰ ਜੀ ਦੇ ਸੇਵਾਗੋਗ ਨਾਲ ਹੀ ਸਾਨੂੰ ਇਹ ਮਿਲ ਰਹੇ ਆ ਸਰਪੰਨ ਸਾਹਿਬ ਉਹਨਾਂ ਨਾਲ ਤਾਲਮੇ ਰੱਖਦੇ ਆ ਔਰ ਇਹਨਾਂ ਕਰਕੇ ਸਾਡੇ 100 ਪਲੱਸ ਕਮਰੇ ਰਹਿ ਚੁੱਕੇ। 3 ਨਾਮ ਕੋਡਟ ਕੋਈ ਹੈ। ਮੇਰਾ ਨਾਮ ਸ੍ਰੀ ਬਾਬੂ ਰਾਮ ਜੀ ਪਿੰਡ ਚਿਬੜਾ ਵਾਲੀ ਜ਼ਿਲ੍ਹਾ ਮੁਕਸਰ ਥੋੜੇ ਰਹਿਣ ਵਾਲੇ ਆ। ਇਹ ਤਿੰਨ ਦਿਨ ਦੇ ਵਿੱਚੋਂ ਕਾਸਟ ਇਹ ਤਾਂ ਪੁੱਛਾ ਬੰਦ ਲੋਕ ਉਹਦੇ ਕੀ ਕਹਿ ਚੁੱਕੇ। ਵਿਕਾਸ ਬਹੁਤ ਵਧੀਆ ਹੋ ਰਿਹਾ ਜੀ। ਜੋ 40-40 ਸਾਲ ਤੋਂ ਕੰਮ ਵੇਂਦੇ ਸੀਗੇ ਸੜਕਾਂ ਨੂੰ ਤਰਸ ਰਹੇ ਸੀਗੇ ਵੀ ਸਾਡੇ ਗਲੀ ਬਣ ਜਾਵੇ। ਜੀ। ਤੇ ਲੋਕ ਇਸ ਟਾਈਮ ਤੇ ਉਹਨਾਂ ਦੀਆਂ ਤਕਰੀਬਨ ਗਲੀਆਂ ਬਹੁਤ ਮੰਨ ਲਓ 90% ਤਾਂ ਬਣ ਚੁੱਕੀਆਂ। ਜੀ। ਤੇ ਉਹ ਰਹਿੰਦੇ ਕੰਮ ਆ ਉਹ ਵੀ ਚੱਲ ਰਹੇ ਆ। ਕੁਝ ਸਾਡੇ ਮંત્રી ਸਾਹਿਬ ਦੇ ਸਹਿਯੋਗ ਨਾਲ ਉਹਨਾਂ ਕੋਲੇ ਵੀ ਮੰਗਾਂ ਰੱਖੀਆਂ ਹੋਈਆਂ ਤੇ ਉਹਨਾਂ ਨੂੰ ਵੀ ਹਾਂ ਦਾ ਹੰਗਾਰਾ ਹੀ ਮਿਲਿਆ ਤੇ ਬਹੁਤ ਜਲਦੀ ਰਹਿੰਦੇ ਕੰਮ ਆ ਜਿਹੜੇ ਉਹ ਵੀ ਬਹੁਤ ਜਲਦੀ ਸਿਰੇ ਚੜ ਜਾਣਗੇ ਤੇ ਜੋ ਲੋਕ ਇੰਨੇ ਖੁਸ਼ੀ ਨਾਲ ਵੰਦੋ ਬੈਠੇ ਸਰਪੰਚ ਸਾਹਿਬ ਦੇ ਵੱਲੋਂ ਦਾ ਜੀ ਸਾਨੂੰ ਜਿੱਥੇ ਵੀ ਪਿੰਡ ਤੇ ਜਾਣੇ ਆ ਕਿ ਭਾਵੇਂ ਸਾਡੇ ਵਿਰੋਧੀ ਵੀ ਸੀਗੇ ਆਮ ਪਾਰਟੀ ਦੇ ਉਹ ਵੀ ਇਸ ਟਾਈਮ ਤੇ ਬਹੁਤ ਖੁਸ਼ ਹੈ ਤਰੀਫਾ ਕਰਦੇ ਆ ਵੀ ਵਾਕਿਆ ਇਹ ਸੀ ਜ਼ਿੰਦਗੀ 'ਚ ਪਹਿਲੀ ਵਾਰ ਇਹੋ ਜਿਹਾ ਸਰਪੰਚ ਦੇਖਿਆ ਜਿਹੜਾ ਟਿਕਦਾ ਨਹੀਂ ਰਾਹ ਦੇ ਨਹੀਂ ਭੱਜਿਆ ਫਿਰਦਾ ਹਰੇਕ ਅਫਰ ਕੋਲੇ ਹਰੇਕ ਘਰ ਕੋਲੇ ਹਰੇਕ ਤਾਂ ਦੇ ਮਨ ਲੋ ਪਹੁੰਚ ਆਖਦੇ ਆ ਹਰੇਕ ਦੇ ਦੁੱਖ ਸੁੱਖ ਚ ਖੜੇ ਹੁੰਦੇ ਆ ਜੇ ਕਿਸੇ ਦੀ ਮਾਲੀ ਸਹਾਇਤਾ ਵੀ ਜੇ ਜ਼ਰੂਰਤ ਪੈਂਦੀ ਆ ਉਹ ਵੀ ਆਪ ਦੀ ਜੇਬ ਚੋਂ ਕਰਦੇ ਆ